ਇਲਾਵਾ ਕੁਝ ਜਿਹੜੇ ਨਵੇਂ ਬਿੱਲ ਲੈ ਕੇ ਆਂਦੇ ਨੇ, ਉਹਦੇ ਬਾਰੇ ਅ, ਸਾਡੇ ਪਾਹੜਾ ਸਾਹਿਬ, ਸਾਹਿਬ ਰਿੰਦਰਮੀਤ ਸਿੰਘ ਪਾਹੜਾ ਜੀ, ਐਮਐਲਏ ਗੁਰਦਾਸਪੁਰ, ਆਪਣੀ ਗੱਲ ਰੱਖਣਾ ਚਾਹਣਗੇ। ਪਾਹੜਾ ਸਾਹਿਬ, ਤੁਸੀਂ ਜ਼ਿਕਰ ਕਰੋ।
Thank you Bajwa ਸਾਹਿਬ। ਇੱਕ ਬਾਜਵਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕ੍ਰਿਸ਼ਨ ਕੁਮਾਰ ਤੇ ਮੰਤਰੀ ਗੋਇਲ ਦੀ, ਮੈਂ ਉਹਦੇ 'ਚ ਇੱਕ ਅੰਦਰ ਟਾਈਮ ਮੰਗਿਆ ਸੀ, ਬਾਜਵਾ ਸਾਹਿਬ ਨੇ ਦਿੱਤਾ ਨਹੀਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਬਾਰ-ਬਾਰ ਗੱਲ ਕਹਿ ਰਹੇ ਆ, ਇਹ ਕ੍ਰਿਸ਼ਨ ਕੁਮਾਰ ਦੀ ਸਸਪੈਂਸ਼ਨ ਕਿਉਂ ਮੰਗ ਰਹੇ ਹੋ? ਮੈਂ ਉਹਦਾ ਲੌਜੀਕਲੀ ਤੁਹਾਨੂੰ ਆਨਸਰ ਦਿੰਨਾ ਕਿ ਜਿਹੜਾ ਐਕਸੀਅਨ ਨਿਤਿਨ ਸੂਦ ਸਸਪੈਂਡ ਕੀਤਾ ਗਿਆ, ਉਹ ਬਾਰਾਂ ਪੰਦਰਾਂ ਦਿਨ ਪਹਿਲਾਂ ਉੱਥੇ ਜੁਆਇਨ ਕਰਦਾ ਔਰ ਮਾਧੋਪੁਰ ਹੈਡ, ਜਿਸ ਦਿਨ ਉਹ ਬੰਦਾ ਉੱਥੇ ਮਾਧੋਪੁਰ ਹੈਡ ਤੇ ਜਿਹਦੀ ਡੈਥ ਹੋਈ ਆ, ਕੈਜੂਅਲਟੀ ਜਿਹੜੀ ਹੋਈ ਆ, ਉਹ ਸਰਕਾਰ ਔਰ ਮ- ਅਹ ਗੋਇਲ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਇੰਨਾ ਨਹੀਂ ਪਤਾ।
ਮਾਧੋਪੁਰ।
ਕਹਿੰਦੇ ਬਾਜਵਾ ਸਾਹਿਬ ਮਹੀਨੇ ਬਾਅਦ ਗਏ ਆ। ਬੀਇੰਗ ਏ ਆਪੋਜੀਸ਼ਨ ਲੀਡਰ ਉਹ ਗਏ ਆ, ਬੜੇ Punjab 'ਚ ਜਗ੍ਹਾ ਤੇ ਗਏ ਨੇ। ਤੁਹਾਡਾ ਆਪਣਾ ਡਿਪਾਰਟਮੈਂਟ ਆ ਔਰ ਤੁਹਾਨੂੰ ਇਹ ਨਹੀਂ ਪਤਾ ਕਿ ਜਿਸ ਬੰਦੇ ਨੂੰ ਤੁਸੀਂ ਸਸਪੈਂਡ ਕਰ ਰਹੇ ਹੋ, ਉਹ ਜਿਹੜਾ ਬੰਦਾ ਉਦੋਂ ਉੱਥੇ ਮਰਿਆ, ਉਹ ਜਦੋਂ ਡਿੱਗਿਆ, ਉਹਨੇ ਇਮੀਡੀਏਟਲੀ ਉਹਦੀ ਅ, ਲੱਤ ਨੂੰ ਜਾਂ ਬਾਂਹ ਨੂੰ ਹੱਥ ਪਾਇਆ।
ਉਹ ਨਾਲ ਉਹ ਪੂਰੀ ਕੋਸ਼ਿਸ਼ ਬਾਂਹ ਫੜੀ,
ਉਹ ਲੱਕੀਲੀ ਉਹਦਾ ਜਿਹੜੀ ਬਾਂਹ ਉਹਦੀ ਛੁੱਟ ਗਈ ਤੇ ਐਕਸੀਅਨ ਬਚ ਗਿਆ, ਨਹੀਂ ਤੇ ਐਕਸੀਅਨ ਵੀ ਅੰਦਰ ਨਾਲ ਜਾਂਦਾ। ਔਰ ਐਕਸੀਅਨ ਦੇ ਉਹਦੇ ਚੂਲੇ ਤੇ ਸੱਟ ਲੱਗ ਗਈ ਔਰ ਪੰਦਰਾਂ ਦਿਨ ਉਹ ਮੈਡੀਕਲ ਛੁੱਟੀ ਤੇ ਰਿਹਾ।
ਉਹ ਬੰਦਾ ਬਾਹਰ
ਤੇ ਤੁਸੀਂ ਯਾਰ ਉਹਨੂੰ ਸਸਪੈਂਡ ਕਰਕੇ ਤੇ ਆਪਣੀ ਕਮੀਜ਼ ਦੀ ਜਿਹੜੀ ਆ ਆਪਣੀ ਕਾਲਰ ਝਾੜ ਰਹੇ ਹੋ। ਇਸ ਕਰਕੇ ਅਸੀਂ ਅ, ਜਿਹੜੀ ਸਸਪੈਂਸ਼ਨ ਉਸ ਆਫੀਸਰ ਦੀ ਮੰਗ- ਮੰਗਦੇ ਆ ਜਿਹਦੀ ਡਿਊਟੀ ਬਣਦੀ ਆ। ਕਈ ਵਾਰ ਹੁੰਦਾ ਹੈ ਕਿ ਚੰਗ- ਆਪਣਾ ਅ, ਅ, ਮਾੜੇ ਕੰਮ ਤੇ ਪਰਦਾ ਪਾਉਣ ਲਈ ਅਸੀਂ ਥੱਲੇ ਅ, ਜਿਹੜਾ ਉਹ ਜ਼ੋਰ ਚੱਲ ਜਾਂਦਾ। ਸੋ ਇਸ ਕਰਕੇ ਨਿਤਿਨ ਸੂਦ ਤੇ ਇਹਨਾਂ ਨੇ ਬਿਲਕੁਲ ਗਲਤ ਕੀਤਾ ਹੈ। ਸੈਕਿੰਡ, ਜਿਹੜੀ ਅ, ਜਿਹੜਾ ਬਿੱਲ ਲੈ ਕੇ ਆਏ ਆ, ਇਹ ਇੰਪਰੂਵਮੈਂਟ ਟਰਸਟਾਂ ਦੇ ਜਿਹੜੇ ਪੈਸੇ ਆ, ਉਹ ਇਕੱਠੇ ਕਰਕੇ ਤੇ ਮਿਊਨਿਸਪਲ ਜਿਹੜਾ ਫੰਡ ਆ ਉਹਦੇ ਵਿੱਚ ਇਕੱਠਾ ਕਰਨਾ ਇਹਨਾਂ ਨੇ। ਮੇਰੀ ਗੁਰਦਾਸਪੁਰ ਦੀ ਇੱਕ ਲਾਈਵ ਐਗਜ਼ਾਮਪਲ ਆ ਕਿ ਅ, ਜਿਸ ਦਿਨ ਸਤਾਰਾਂ ਚ ਮੈਂ ਐਮਐਲਏ ਬਣਿਆ, ਸਤਾਈ ਕਰੋੜ ਰੁਪਈਆ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਤੇ ਕਰਜ਼ਾ ਸੀਗਾ ਔਰ ਉਸ ਕਰਜ਼ੇ ਨੂੰ ਲਾਹਿਆ ਵੀ, ਪੰਦਰਾਂ ਕਰੋੜ ਰੁਪਏ ਦਾ ਬੱਸ ਸਟੈਂਡ ਵੀ ਬਣਾਇਆ ਮੈਂ ਔਰ ਉਸ ਤੋਂ ਜਿੰਨਾ ਮੈਨੂੰ ਲੋੜ ਸੀ ਉਹ ਜਗ੍ਹਾ ਅਸੀਂ ਵੇਚੀ, ਤਾਂ ਜੋ ਪੀੜ ਸੀ ਸਾਨੂੰ ਹਰ ਐਮਐਲਏ ਨੂੰ ਆਪਣੇ ਇਲਾਕੇ ਦੀ ਹੁੰਦੀ ਆ ਕਿ ਇਹ ਜਗ੍ਹਾ ਜਿਹੜੀ ਅਸੀਂ ਉਨੀ ਵੇਚੀਏ ਜਿੰਨੀ ਕੁ ਲੋੜ ਆ, ਕਿਉਂਕਿ ਉਦੋਂ ਕੋਈ ਖਰੀਦਦਾ ਹੀ ਨਹੀਂ ਸੀ ਉੱਥੇ ਜਗ੍ਹਾ। ਮੈਨੂੰ ਇਹ ਸੀ ਬੱਸ ਸਟੈਂਡ ਬਣੇਗਾ ਤੇ ਉੱਥੇ ਰੇਟ ਵਧਣਗੇ। ਅੱਜ ਉਹ ਬੱਸ ਸਟੈਂਡ ਬਣਿਆ। ਹੁਣ ਆਕਸ਼ਨ ਇਹਨਾਂ ਦੀ ਗਵਰਨਮੈਂਟ 'ਚ ਹੋਈ ਆ ਔਰ ਅੱਸੀ ਕਰੋੜ ਰੁਪਈਆ ਇਹਨਾਂ ਨੇ ਉੱਥੋਂ ਵਟਿਆ ਔਰ ਚਾਲੀ ਤੋਂ ਪੰਜਾਹ ਕਰੋੜ ਰੁਪਈਆ ਜੇ ਇਹਨਾਂ ਨੇ ਹੋਰ ਵਟਣਾ। ਔਰ ਇਹਨਾਂ ਨੇ ਹੁਣ ਮੁਲਾਂਕਣ ਕੀਤਾ ਕਿ ਟਰਸਟਾਂ 'ਚ ਪੈਸੇ ਕਿੱਥੇ ਪਏ ਨੇ ਤੇ ਉਹ ਪੈਸੇ ਇਕੱਠੇ ਕਰਕੇ ਸੈਂਟਰਲਾਈਜ਼ ਕਰ ਲਈਏ Punjab ਦੇ ਵਿੱਚ ਤੇ ਉੱਥੋਂ ਅਸੀਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਉਡਾਈਏ ਤੇ ਫੂਕੀਏ, ਨਾਲ ਕਰਜ਼ਾ ਵੀ ਲੈ ਸਕਦੇ ਆ।
ਨਾਲ ਕਰਜ਼ਾ ਵੀ ਲੈ ਸਕਦੇ।
ਸੋ ਇਸ ਕਰਕੇ ਗੁਰਦਾਸਪੁਰ ਤੇ ਇੱਕ ਐਗਜ਼ਾਮਪਲ ਆ ਮੈਂ ਤੁਹਾਨੂੰ ਦੱਸ ਰਿਹਾ। ਸੋ ਇਸ ਗੱਲ ਦੀ ਘੋਰ ਨਿੰਦਾ ਕਰਦੇ ਆ ਕਿ ਜੇ ਇਹ ਮੇਰੀ ਗਲਤੀ ਹੈ, ਇਹਦਾ ਮਤਲਬ ਕਿ ਅਸੀਂ ਆਪਣੇ ਟਰਸਟ ਨੂੰ ਪੈਰਾਂ ਸਿਰ ਲਿਆਂਦਾ, ਉਹਨੂੰ ਅਸੀਂ ਸੈਲਫ ਸਸਟੇਨ ਬਾਡੀ ਬਣਾਇਆ। ਉਹਦਾ ਸੌ ਕਰੋੜ ਰੁਪਇਆ ਮੇਰਾ ਇਰਾਦਾ ਸੀ ਕਿ ਉਹਦੀ ਇਹ ਐਫ ਡੀ ਕਰਾਉਣ ਔਰ ਉਹਦੇ ਉਹਦੇ ਜਿਹੜਾ ਵਿਆਜ ਆਉਣਾ ਉਹਦੇ ਤੋਂ ਗੁਰਦਾਸਪੁਰ ਦਾ ਸਾਰੀ ਉਮਰ ਲਈ ਕੰਮ ਚੱਲ ਸਕਦਾ। ਅਸੀਂ ਹਮੇਸ਼ਾ ਇਹ ਆਸ 'ਚ ਰਹਿੰਦੇ ਆ ਕਿ ਜਿਹੜਾ ਪੈਸਾ ਪਿਆ ਹੋਇਆ ਉਹਨੂੰ ਉਡਾ ਦਿਓ, ਤੇ ਜਿਹੜੀ ਕੋਈ ਐਸੈਟ ਬਣਾਇਆ ਕਿਸੇ ਨੇ, ਉਹ ਉਹਦੀ ਉਹ ਕੋਈ ਵੈਲਿਊ ਨਹੀਂ ਇੱਥੇ ਰਹੀ। ਸੋ ਇਸ ਕਰਕੇ ਇਹ ਬੜੀ ਮਾੜੀ ਗੱਲ ਆ। ਔਰ ਨਾਲ ਹੀ ਇਹਨਾਂ ਨੇ ਇੱਕ ਹੋਰ ਨਵਾਂ ਕੰਮ ਫੜ ਲਿਆ। ਆਪ ਇਹਨਾਂ ਦੇ ਪੱਲੇ ਕੱਖ ਨਹੀਂ ਸਰਕਾਰ ਦੇ, ਬਾਜਵਾ ਸਾਹਿਬ, ਇੱਕ ਰੁਪਈਆ ਇਹਨਾਂ ਨੇ ਕਿਸੇ ਪਿੰਡ ਨੂੰ ਗ੍ਰਾਂਟ ਨਹੀਂ ਦਿੱਤੀ ਔਰ ਟਰਸਟ ਦੇ ਪੈਸਿਆਂ ਨੂੰ ਉਨੱਤਰ ਦੇ ਮਤੇ ਲਾ ਕੇ ਤੇ ਪਿੰਡਾਂ ਨੂੰ ਬਾਹਰਲੀ ਯੂਰਿਸਡਿਕਸ਼ਨ ਦੇ ਵਿੱਚ ਹੁਣ ਇਹ ਵੰਡਣਾ ਚਾਹ ਰਹੇ ਆ। ਚਾਹੇ ਉਹ ਮੇਰੇ ਗੁਰਦਾਸਪੁਰ ਦੇ ਪੈਸਿਆਂ ਦੀ ਗੱਲ ਕਰ ਲਓ, ਉਨੱਤਰ ਦਾ ਮਤਾ ਅਪਰੂਵ ਕਰਕੇ, ਜਿਹੜਾ ਕਿ ਕਰ ਨਹੀਂ ਸਕਦੇ, ਉਹ ਕਰ ਨਹੀਂ ਸਕਦੇ ਕਾਨੂੰਨੀ ਤੌਰ ਤੇ, ਪਰ ਉਹਨਾਂ ਨੇ ਕਰਕੇ ਹੋਰ ਪਿੰਡਾਂ ਨੂੰ ਪੈਸੇ ਦੇ ਰਹੇ ਆ, Punjab ਦੇ ਪਿੰਡਾਂ ਨੂੰ ਮੇਰੇ ਪੈਸੇ ਦੇਣਗੇ। ਸੋ ਇਸ ਕਰਕੇ ਇਹ ਚੀਜ਼ ਨੂੰ ਚੈਲੰਜ ਕਰਨਾ ਪਿਆ, ਕੋਰਟ 'ਚ ਚੈਲੰਜ ਵੀ ਕਰਾਂਗੇ, ਆਰਟੀਆਈ ਪਾਉਣ ਲੱਗਾ ਆ ਮੈਂ। ਪਰ ਇਹ ਇਹਨਾਂ ਦੀ ਜਿਹੜੀ ਮਾੜੀ ਮਾਨਸਿਕਤਾ ਆ, ਉਹ ਅਸੀਂ ਨਹੀਂ ਚੱਲਣ ਦੇਵਾਂਗੇ। ਔਰ ਨਾਲ ਹੀ ਇੱਕ ਹੋਰ ਜਿਹੜਾ ਨਵਾਂ ਕੰਮ ਹੁਣੇ ਕਰ ਰਹੇ ਆ, ਜਿਹੜਾ ਨਵੇਂ ਮੁਲਾਜ਼ਮ ਠੇਕੇ ਦੀ ਪ੍ਰਣਾਲੀ ਤੇ ਬਾਜਵਾ ਸਾਹਿਬ ਇਹ ਰੱਖਣ ਜਾ ਰਹੇ ਆ ਔਰ ਉਹ ਕੂੜਾ ਘਰਾਂ ਤੋਂ ਕਲੈਕਟ ਵੀ ਕਰਨਗੇ, ਸੈਗਰੀਗੇਟ ਵੀ ਕਰਨਗੇ ਤੇ ਮਿਊਨਿਸਪਲ ਕਮੇਟੀਆਂ ਤੇ ਬੋਝ ਪਾਉਣਗੇ। ਜਿਹੜੇ ਮੁਲਾਜ਼ਮ ਨੇ ਕੱਚੇ, ਜਿਹੜੇ ਆ ਕੂੜਾ ਚੱਕਦੇ ਨੇ ਕਮੇਟੀਆਂ ਦੇ, ਉਹ ਧਰਨਿਆਂ ਤੇ ਬਹਿ ਗਏ ਆ, ਅੱਜ ਵੀ ਬੈਠੇ ਨੇ। ਉਹਨਾਂ ਨੇ ਮੇਰੇ ਖਿਆਲ ਕੱਲ ਵੀ ਸ਼ਾਇਦ ਧਰਨੇ ਤੇ ਬੈਠੇ ਨੇ, ਬਹਿਣਾ ਆ। ਸੋ ਇਸ ਕਰਕੇ ਇਹ ਉਹ ਚੀਜ਼ ਦਿੱਲੀ ਵਾਲਿਆਂ ਨਾਲ ਰਲ ਕੇ ਕਰ ਰਹੇ ਆ ਕਿ ਪੈਸਾ ਖਾਧਾ ਕਿੱਥੋਂ ਜਾ ਸਕਦਾ ਆ। Punjab ਨਾਲ ਕੋਈ ਪੀੜ ਨਹੀਂ, ਕੋਈ ਸਰੋਕਾਰ ਨਹੀਂ ਇਹਨਾਂ ਨੂੰ। ਸੋ ਮੈਂ ਅੰਦਰ ਵੀ ਬੋਲਿਆ, ਹੁਣ ਵੀ ਠੋਕ ਕੇ ਬੋਲਿਆ, ਜੇ ਇਹਨਾਂ 'ਚ ਜੁਰਤ ਸੀ ਮੇਰੀ ਗੱਲ ਦਾ ਜਵਾਬ ਦਿੰਦੇ। ਔਰ ਮੈਂ ਅੱਜ ਵੀ ਇੱਥੇ ਕਹਿ ਰਿਹਾ, ਮੇਰੀ ਗੱਲ ਦਾ ਜਵਾਬ ਦਿਓ ਜੇ ਮੈਂ ਇੱਕ ਪਰਸੈਂਟ ਵੀ ਗਲਤ ਹੋਵਾਂ। ਕਦੀ ਲੌਜੀਕਲ ਗੱਲ ਮੈਂ ਕੀਤੀ ਨਹੀਂ, ਲੌਜੀਕ ਤੇ ਠੋਕ ਕੇ ਸਟੈਂਡ ਲਈਦਾ। Punjab ਦੇ ਨਾਲ ਖੜੇ ਆ ਤੇ Punjab ਦੀ ਜਿਹੜੀ ਆ ਤਬਾਹੀ ਜਾਂ ਲੁੱਟਣ ਇਹਨਾਂ ਨੂੰ ਅਸੀਂ ਦਿਆਂਗੇ।
ਹੁਣ ਤੁਸੀਂ ਇੱਕ ਨਵੀਂ ਗੱਲ ਅੰਦਰ ਵੇਖੀ ਹੋਣੀ ਹੈ, ਜਿਹੜੇ ਮੁੰਡੀਆਂ ਸਾਹਿਬ ਨੇ ਬੋਲਦੇ, ਉਹਨਾਂ ਨੇ ਕਾਂਗਰਸ ਦੇ ਮੈਂਬਰ ਨੂੰ ਗੱਲ ਕਹੀ ਕਿ ਇਹ ਗੱਲ ਇਸ ਤਰ੍ਹਾਂ, ਸਰਦਾਰ ਸਾਹਿਬ, ਤੁਸੀਂ ਇਹੋ ਜਿਹੀ ਗੱਲ ਕਹਿਤੀ ਹੈ ਜਿਹੜੀ ਚੀਫ ਮਿਨਿਸਟਰ ਦੀ ਹਿੱਟ ਲਿਸਟ 'ਚ ਤੁਹਾਡਾ ਨਾਂ ਪੈ ਗਿਆ। ਉਹਦਾ ਮਤਲਬ ਹੈ ਜੇ ਤੁਸੀਂ Punjab ਦੀ ਗੱਲ ਕਰਨੀ ਹੈ, Punjab ਦੀ ਬਿਹਤਰੀ ਦੀ ਜਾਂ ਆਪਣੇ ਹਲਕੇ ਦੀ ਬਿਹਤਰੀ ਦੀ ਜਾਂ ਆਪਣੇ ਏਰੀਏ ਦੀ ਬਿਹਤਰੀ ਦੀ ਕਰਨੀ ਹੈ, ਉਹਦੇ ਵਾਸਤੇ ਪਰਮਿਸ਼ਨ ਭਗਵੰਤ ਮਾਨ ਕੋਲੋਂ ਲੈਣੀ ਪਏਗੀ। ਇਹ ਔਨ ਰਿਕਾਰਡ ਹੈ, ਅੱਜ ਮੁੰਡੀਆਂ ਨੇ ਬੋਲਦੇ ਗੱਲ। ਇਹ ਬੇਸਿਕਲੀ ਮੈਂ ਸਮਝਣਾ against all principles of democracy. ਤੁਸੀਂ ਇਹ ਗੱਲ ਕਹੋ ਕਿ ਸਰਦਾਰ ਜੀ, ਜਿਹੜੀ ਤੁਸੀਂ ਗੱਲ ਕਹਿਤੀ ਹੈ, ਤੁਸੀਂ ਸੀਐਮ ਦੀ ਹਿੱਟ ਲਿਸਟ ਦੇ ਵਿੱਚ ਆ ਗਏ। ਹਾਂ, ਉਹਦਾ ਮਤਲਬ ਤੁਹਾਡੀਆਂ ਹਿੱਟ ਲਿਸਟਾਂ ਇੱਥੋਂ ਬਣਦੀਆਂ ਨੇ। ਤੁਸੀਂ ਸਮਝਦੇ ਹੋ ਕਿ ਕਾਂਗਰਸ ਨੂੰ ਤੁਸੀਂ ਬਰੋਬੀਟ ਕਰਨ ਦੀ ਤਾਕਤ ਰੱਖਦੇ ਹੋ? ਝੂਠ ਦੇ ਨਾਲ ਇਹ ਕੰਮ ਚੱਲਣਾ ਨਹੀਂ। ਤੁਹਾਡਾ ਚਿਹਰਾ ਮੋਹਰਾ ਸਾਫ਼ ਬਿਲਕੁਲ ਲੋਕਾਂ ਸਾਹਮਣੇ ਆ ਚੁੱਕਿਆ। ਟੋਟਲ ਬੈਂਕਰਪਟ ਗਵਰਨਮੈਂਟ ਹੈ, ਬੈਂਕਰਪਸੀ ਆਫ ਆਈਡੀਆਜ਼ ਹੈ। ਇੱਥੋਂ ਦੀ ਅਫਸਰਸ਼ਾਹੀ ਨੇ ਕੰਪਲੀਟ Punjab ਫੇਲ ਕਰਕੇ ਰੱਖ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਅਸੀਂ ਇਹਦੇ ਚ ਕਰੀਏ ਕੀ ਜੀ। ਹੋਰ ਗੱਲ ਦੱਸੋ। ਠੀਕ,
ਰੀਹੈਬ ਤੇ ਸਰ ਕੁਝ ਹੋਇਆ? ਰੀਹੈਬ ਤੇ ਜਿਹੜਾ ਸੈਸ਼ਨ ਬਣਾਇਆ ਗਿਆ ਸੀ?
ਕੁਝ ਵੀ ਨਹੀਂ ਜੀ।
ਪੰਜਾਹ ਹਜ਼ਾਰ ਅਨਾਉਂਸ ਕਰਨ ਦੀ ਉਮੀਦ ਸੀ, ਉਹ ਤੇ ਕੀਤਾ ਨਹੀਂ ਇਹਨਾਂ ਨੇ।
ਤੁਸੀਂ ਪੰਜਾਹ ਹਜ਼ਾਰ ਦੀ ਜਗ੍ਹਾ ਤੇ ਵੀਹ ਹਜ਼ਾਰ ਕੀਤਾ, ਉਹ ਵੀ ਕੀਤਾ ਜਿੱਥੇ ਸੌ ਪਰਸੈਂਟ ਹੋਏਗਾ। ਅੱਛਾ, ਗਰਦਾਵਰੀਆਂ ਤੇ ਇਹਨਾਂ ਦੇ ਬੰਦਿਆਂ ਨੇ ਹੀ ਕਰਨੀਆਂ ਨੇ।
ਪਿਛਲੀ ਵਾਰ ਵੀ ਕਿਹਾ ਸੀ ਅਸੀਂ ਸੌ ਪਰਸੈਂਟ ਦਾਂਗੇ, ਬਟ ਗਿਰਦਾਵਰੀ ਦੇ ਨਾਲ ਨਿਰਾ ਪੰਜ ਏਕੜ ਤੱਕ ਕਿਹਾ ਸੀ। ਅਸੀਂ ਮੰਗ ਕੀਤੀ ਹੈ ਕਿ ਜਿਸ ਕਿਸਾਨ ਟੋਟਲ ਫਸਲ ਜਿਹੜੀ ਕਿਸੇ ਨੇ ਦਸ ਕਿੱਲੇ ਬੀਜੇ, ਵੀਹ ਬੀਜੇ, ਦੋ ਬੀਜੇ, ਤਿੰਨ, ਉਹਨੂੰ ਸੌ ਪਰਸੈਂਟ ਕੰਪਨਸੇਸ਼ਨ ਪੰਜਾਹ ਹਜ਼ਾਰ ਦੀ ਹੋਣੀ ਚਾਹੀਦੀ। They are promised only twenty. ਇਹ ਵੀ ਸਾਨੂੰ ਖਦਸ਼ਾ, ਪਤਾ ਨਹੀਂ ਦੇ ਸਕਣਗੇ, ਨਹੀਂ ਦੇ ਸਕਣਗੇ। ਕੋਈ ਜਾਨਵਰਾਂ ਦੀ ਕੰਪਨਸੇਸ਼ਨ, ਕੋਈ ਚਲੋ ਡੈਥ ਜਿਨ੍ਹਾਂ ਦੀ ਹੋ ਗਈ ਉਹਨਾਂ ਨੂੰ ਚਾਰ ਚਾਰ ਲੱਖ ਰੁਪਏ ਦਿੱਤਾ, ਵਿੱਚ ਮੈਂ ਸਮਝਦਾ ਬਹੁਤ ਘੱਟ ਹੈ, ਵੱਧ ਹੋਣਾ ਚਾਹੀਦਾ ਸੀ। ਤੋ ਇਸ ਜਿਹੜੀ ਸਾਡੀ ਹੋਰ ਇਨਫਰਾਸਟ੍ਰਕਚਰ ਦੀ, ਘਰਾਂ ਦੀ, ਹੋਰ ਬਾਕੀ ਨੁਕਸਾਨ ਹੋਏ ਨੇ, ਉਹਦੇ ਬਾਰੇ ਬਸ ਚੁੱਪ ਹੀ ਨੇ ਪੰਜ ਛੇ ਛੇ ਹਜ਼ਾਰ ਦਾ।
ਬਾਜਵਾ ਜੀ, ਕੱਲ ਥੋੜੀ ਤਲਖੀ ਬੜੀ ਵੱਧ ਗਈ ਸੀ ਅਹ, ਚੀਮਾ ਜੀ ਦੇ ਨਾਲ, ਕਾਰਨ ਕੀ ਸੀ?
ਅਮਿਤ ਸ਼ਾਹ ਨੂੰ ਮਿਲ ਰਹੇ ਨੇ ਕੱਲ।
ਦਸ ਏਕੜ ਜ਼ਮੀਨ ਦਾ ਵਾਰ-ਵਾਰ ਜ਼ਿਕਰ ਕਰ ਰਹੇ ਸੀਗੇ, ਉਹ ਕੀ ਮਾਮਲਾ ਸੀ ਸਾਰਾ ਜੀ?
ਮੇਰਾ ਖਿਆਲ ਆਪਣਾ ਤਾਵੁਨ ਖਵਾ ਬੈਠੇ ਨੇ। ਮਾਰਗਰੇਟ ਥੈਚਰ ਨੇ ਗੱਲ ਕਹੀ ਸੀ, former Prime Minister of England ਨੇ, ਕਿ ਜਦੋਂ ਕੋਈ ਵਿਰੋਧੀ ਤੁਹਾਡੇ ਤੇ ਪਰਸਨਲ ਅਟੈਕ ਕਰਦਾ, ਸਮਝੋ ਉਹਨਾਂ ਕੋਲ ਮੁੱਦੇ ਮੁੱਕ ਗਏ। ਸੋ ਮੁੱਦੇ ਮੁੱਕ ਗਏ, ਗੱਲ ਇਹਨਾਂ ਕੋ ਕਹਿਣ ਨੂੰ ਕੋਈ ਹੈ ਨਹੀਂ ਸੀ। ਸੋ ਕੋਈ ਇਹਨਾਂ ਦੀ ਗੱਲ ਦਾ ਜਵਾਬ ਕੀ ਦੇਣਾ ਹੈ? ਜੋ ਜੋ ਇਹਦੇ ਕੱਢਣ ਪਾਉਣ ਨੂੰ ਹੈ ਹੀ ਕੁਝ ਨਹੀਂ ਇਹਨਾਂ ਕੋਲ।
ਬਾਜਵਾ ਸਾਹਿਬ ਕਹਿੰਦੇ ਵੀ ਦੋ ਬਿੱਲ ਇਹੋ ਜਿਹੇ ਸੀਗੇ, ਖਾਸ ਕਰਕੇ ਜਿਹੜਾ ਬਿਜ਼ਨਸ ਬਿੱਲ ਔਰ ਬੀਜ ਵਾਲਾ ਬਿੱਲ ਸੀਗਾ, ਕਹਿੰਦੇ ਕਿ ਕਾਂਗਰਸ ਨੇ ਉਹਦੀ ਵਿਰੋਧਤਾ ਕੀਤੀ ਹੈ। ਕਹਿੰਦੇ ਵੀ ਕਿਸਾਨਾਂ ਦੇ ਵੀ ਵਿਰੁੱਧ ਲੱਗਦੇ ਹੈ ਤੇ ਵਣਜ ਇਕਨੋਮੀ ਜਿਹੜਾ ਹੈਗਾ ਉਹਦੇ ਸੁਧਾਰ ਨਹੀਂ ਆਉਂਦਾ।
ਮੈਂ ਮੈਡਮ, ਤੁਸੀਂ ਅੰਦਰੋਂ ਪਤਾ ਕਰੋ, except for the last bill ਜਿਹਦੇ ਵਿੱਚ ਠੱਗੀ ਠੋਰੀ ਮਾਰਨਾ ਚਾਹੁੰਦੇ ਇੰਪਰੂਵਮੈਂਟ ਟਰਸਟਾਂ ਨੂੰ, ਸਾਰਿਆਂ ਨੂੰ ਬਾਕੀ ਕਾਂਗਰਸ ਸਪੋਰਟ ਕੀਤੀ, ਅਪੋਜ਼ ਨਹੀਂ ਕੀਤਾ। ਇਹੀ ਤਾਂ ਤੁਹਾਨੂੰ ਦੱਸ ਰਹੇ ਹਾਂ। ਇਸ ਫੋਰਮ ਨੂੰ ਇੱਕ ਝੂਠ ਬੋਲਣ ਦਾ ਫੋਰਮ ਇਹਨਾਂ ਨੇ ਬਣਾਇਆ, except for one bill which we will oppose tooth and nail. ਉਹ ਹੈ ਕਿ ਇੰਪਰੂਵਮੈਂਟ ਟਰਸਟਾਂ ਦਾ ਪੈਸਾ ਸਾਰਾ ਮਿਸ- ਇਹਨਾਂ ਦੀ ਅਹ, ਜਿਹੜੀ ਮੇਨ ਬਾਡੀ ਹੈ ਲੋਕਲ ਸੈਲਫ ਗਵਰਨਮੈਂਟ, ਉਹਨਾਂ ਕੋ ਆ ਜੇ, ਉਹਦੀ ਫਿਰ ਇਹ ਦੁਰਵਰਤੋਂ ਕਰ ਸਕਣ। ਕੋਈ ਦਿੱਲੀ ਚਲਾ ਜਾਏਗਾ, ਕੋਈ ਇਹਨਾਂ ਦੀ ਜੇਬਾਂ ਚਲਾ ਜਾਏਗਾ, ਕੁਝ ਤੇ ਕਰਜ਼ਾ ਚੁੱਕ ਲੈਣਗੇ। ਆ ਇਹਨਾਂ ਦਾ ਪਲਾਨ ਹੈ ਸਰ।
ਕੱਲ ਅਮਿਤ ਸ਼ਾਹ ਨੂੰ ਮਿਲ ਰਹੇ ਨੇ, ਕੱਲ ਅਮਿਤ ਸ਼ਾਹ ਨੂੰ ਮਿਲ ਰਹੇ ਨੇ।
ਅਮਿਤ ਸ਼ਾਹ ਤੇ ਵੈਸੇ ਹੀ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ ਜੀ। ਅਮਿਤ ਸ਼ਾਹ ਜੀ ਤੇ ਤੁਹਾਨੂੰ ਪਤਾ ਭਗਵੰਤ ਮਾਨ ਤੇ ਅਮਿਤ ਸ਼ਾਹ ਜੀ ਦਾ ਬੜਾ ਨੇੜ ਦਾ ਰਿਸ਼ਤਾ ਹੈ, ਤੇ ਰਵਨੀਤ ਸਿੰਘ ਬਿੱਟੂ ਲੈਣ ਹੀ ਆਏ ਸੀ ਭਗਵੰਤ ਮਾਨ ਉਹਨਾਂ ਨੂੰ। ਉਹਨੇ ਇਸ਼ਾਰਾ ਕੀਤਾ ਗਵਰਨਰ ਉੱਥੋਂ ਕਿ ਉੱਠੋ ਚੱਲੀਏ, ਜਹਾਜ਼ ਤੇ ਇਕੱਠੇ ਗਏ ਨੇ। ਇਹ ਤੇ ਬਿੱਟੂ ਸਪੈਸ਼ਲੀ ਘੱਲਿਆ ਗਿਆ ਕਿ ਲੈ ਕੇ ਆ ਜਿਓ ਇਹਨਾਂ ਨੂੰ। ਦੋਨੋਂ ਜਾਣੇ ਇਕੱਠੇ ਗਏ। ਮੈਂ ਤਾਂ ਤੁਹਾਨੂੰ ਪਹਿਲੇ ਵੀ ਕਹਿਣਾ, ਮਹਾਰਾਸ਼ਟਰ ਦਾ ਜਹਾਜ਼ ਜਿੱਦਣ ਲੱਗਾ ਉਦੋਂ ਤੁਹਾਨੂੰ ਆਪਣੇ ਆਪ ਹੀ ਏਕਨਾਥ ਸ਼ਿੰਦੇ ਲੱਭ ਪੈਣਾ।
ਬੀਜੇਪੀ ਨੇ।